ਆਖਰੀ ਤੁਸੀਂ ਸਮਾਂ ਕੱਟ ਕੇ ਆਏ ਹੋ ਕਿਸੇ ਕੋ ਲੇਟ ਆ ਕੇ ਗੱਲ ਕਰਦਾ ਦੇਰੀ ਨਾਲ ਆਇਆ ਕਿ ਕੱਲ ਦੀ ਮਾਗੀ ਮੰਗਦਾ ਤੁਹਾਡੇ ਕੋ ਪਰ ਅੱਜ ਵੀ ਜਿਹੜੀ ਪ੍ਰੈਸ ਕਾਨਫਰੰਸ ਹੈ ਇੱਕ ਬੜੇ ਇੰਪੋਰਟੈਂਟ ਈਸ਼ੂ ਤੇ ਬੜੇ ਅਹਿਮ ਮੁੱਦੇ ਤੇ ਇੱਕ ਇਹੋ ਜਿਹਾ ਮੁੱਦਾ ਜਿਦੇ ਚ ਇਹ ਪੋਟੈਂਸ਼ੀਅਲ ਹੈ ਜਿਉਂ ਸਾਦੇਸ਼ ਆਮ ਆਦਮੀ ਪਾਰਟੀ ਸਰਕਾਰ ਦੀ ਥਰੇ ਚੜਦੀ ਉਹਦੇ ਚ ਪੋਟੈਂਸ਼ੀਅਲ ਹੈ ਕਿ کھیتی جو کچھ بچیا ہے بھی تباہ کرتے ہیں اٹ ہیز دا پوٹینشیل ٹو ڈسٹروئے وٹ ایور از لف پنجاب ایگریکل کسان پنجاب کا جمیندار پنجاب کا مزدور جہاں ایگریکلچر سے نربھر ہے پناب کا وپار بھی ایگریکلچر سے نربھر ہے اجاب کی کھیتی ایک بڑے وڈے سنکٹر نگری ਕਰਜ਼ਾ ਵਧਦਾ ਜਾ ਰਿਹਾ ਹੈ ਇਨਪੁਟ ਕੋਸਟ ਵਧਦੀ ਜਾ ਰਹੀ ਹੈ ਡੀਜ਼ਲ ਦੀ ਕੀਮਤ ਵਧਦੀ ਜਾ ਰਹੀ ਹੈ ਟਰੈਕਟਰਾਂ ਦੀ ਕੀਮਤ ਵਧਦੀ ਜਾ ਰਹੀ ਹੈ ਫਰਟੀਲਾਈਜ਼ਰ ਵਧਦਾ ਜਾ ਰਿਹਾ ਹੈ ਜਿਸ ਕਪੋਸ ਪ੍ਰੋਪੋਰਸ਼ਨ ਦੇ ਵਿੱਚ ਐਮਐਸਪੀ ਦੇ ਵਿੱਚ ਇਨਕਰੀਜ਼ ਨਹੀਂ ਹੋ ਰਹੀ ਇਸ ਕਾਰਨ ਕਿਸਾਨ ਕਬਤਾ ਜਾ ਰਿਹਾ ਹੁਣ ਇੱਕ ਘਣਾਉਣੀ ਸਾਦੇਸ਼ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਆਰਵਿੰਗ ਤੇਜਰੀਵਾਲ ਦੇ ਕਹਿਣ ਤੇ ਇੱਕ ਕਾਨੂੰਨੀ ਸਾਜ਼ਿਸ਼ ਰਚੀ ਜਾ ਰਹੀ ਹੈ ਜਿਸ ਤਹਿਤ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪੰਜਾਬ ਦਾ ਪਾਣੀ ਖੋ ਕੇ ਹਰਿਆਣਾ ਤੇ ਰਾਜਸਥਾਨ ਨੂੰ ਦਿੱਤਾ ਜਾਵੇ। ਤੁਸੀਂ ਦੇਖੋ ਆਮ ਆਦਮੀ ਪਾਰਟੀ ਕਾਗਜ਼ੀ ਪੱਤਰੀ ਐਨੇ ਪੱਕੇ ਤੌਰ ਤੇ ਪੰਜਾਬ ਦੇ ਹੱਥ ਵਡਣ ਦੀ ਤਿਆਰੀ ਚ ਹੈ। ਪੰਜਾਬ ਦਾ ਖਾਣੀ ਖੂਣ ਦੀ ਤਿਆਰੀ ਚ ਹੈ ਜਿਵੇਂ ਮੈਂ ਪਹਿਲਾਂ ਕਿਹਾ ਕਿ ਨਾ ਰੋਕਿਆ ਗਿਆ ਫਿਰ ਇਹਨੇ ਸਾਗਰ ਇਹਨੇ ਪੱਕੇ ਤਿਆਰ ਹੋ ਜਾਣੇ ਹੈ ਕਿ ਮੁਸਕੇ ਫਿਰ ਬੇਲਾ ਹੱਥ ਪਿੱਛੇ ਦੇਣੀ ਹੋ ਕੀ ਕੀਤਾ ਜਾ ਰਿਹਾ ਹੈ ਪੰਜਾਬ ਦੇ ਮੈਰੀ ਪਟਵਾਰੀਆਂ ਤੇ ਤਕਰੀਬਨ 1100 ਮੈਰੀ ਪਟਵਾਰੀਆਂ ਪੰਜਾਬ ਜਿਹੜੇ ਪੰਜਾਬ ਤੇ ਕਸ਼ਮੀਰਾਂ ਤੇ ਪੰਜਾਬ ਦੇ ਮੋਗਿਆਂ ਤੇ ਪੰਜਾਬ ਦੇ ਰਜਵਾਇਨਾ ਪਾਣੀ ਦਾ ਪ੍ਰੋਜੈਕਟ ਕਰਦੇ ਆ ਪਾਣੀ ਕਿੰਨਾ ਆ ਰਿਹਾ ਕਿੰਨਾ ਲੈਂਡ ਹੈ ਜਿਹੜਾ ਕਿੰਨੀ ਜ਼ਮੀਨ ਹੈ ਉਹਨੂੰ ਨਹਿਰੀ ਪਾਣੀ ਨਾਲ ਸਿੰਚਾਈ ਹੋ ਰਹੀ ਹੈ ਉਹਦੀ ਐਗਰੀਕਲਚਰਲ ਲੈਂਡ ਜਿਹੜਾ ਉਹ ਕਿੰਨਾ ਕਨਾਲ ਵਾਟਰ ਨਾਲ ਇਰੀਗੇਟ ਹੋ ਰਿਹਾ ਇਹ ਸਾਰਾ ਕੁਝ ਚੈੱਕ ਕਰਦੇ ਹੁਣ ਉਹਨਾਂ ਤੇ ਸਰਕਾਰ ਵੱਲੋਂ ਦਬਾਅ ਪਾਇਆ ਜਾ ਰਿਹਾ ਉਹਨਾਂ ਨੂੰ ਧਮਕਾਇਆ ਜਾ ਰਿਹਾ ਉਹਨਾਂ ਨੂੰ ਪ੍ਰੈਸ਼ਰ ਹੀ ਦਿੱਤਾ ਜਾ ਰਿਹਾ ਕੀ ਇਹ ਰਿਪੋਰਟ ਦਿਓ ਕਿ ਪੰਜਾਬ ਦਾ ਐਗਰੀਕਲਚਰਲ ਲੈਂਡ ਹੈ 100% ਐਗਰੀਕਲਚਰਲ ਲੈਂਡ ਕਨਾਲ ਵਾਟਰ ਨਾਲ ਇਰੀਗੇਟ ਹੋ ਰਿਆ ਹੈ ਜੀ ਪੰਜਾਬ ਦੀ ਜਿੰਨੀ ਖੇਤੀਯੋਗ ਜ਼ਮੀਨ ਹੈ ਉਹਦੀ ਸਿੰਚਾਈ ਹੈ ਇਸ ਵੇਲੇ ਨਹਿਰੀ ਪਾਣੀ ਨਾਲ ਹੋ ਰਹੀ ਹੈ ਨਹਿਰੀ ਪਾਣੀ ਇੰਨਾ ਪ੍ਰਚਾਰ ਦੇ ਵਿੱਚ ਸਫੀਸ਼ੀਐਂਟ ਹੈ ਕਿ ਉਹ ਪੰਜਾਬ ਦੀ ਸਾਰੀ ਜ਼ਮੀਨ ਜੋ ਵਾਹ ਯੋਗ ਹੈ ਉਹਨੂੰ ਜੁਮਚ ਰਿਹਾ ਇਹ ਪ੍ਰੈਸ਼ਰ ਪਾਇਆ ਜਾ ਰਿਹਾ ਹੁਣ ਇਹਦੇ ਪਿੱਛੇ ਮਨਸ਼ਾ ਕੀ ਹੈ ਇਹਦੇ ਪਿੱਛੇ ਮਨਸ਼ਾ ਨਹੀਂ ਹੈ ਕੀ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਕੇਸਿਸ ਚੱਲੇ ਜਿੰਨਾ ਕੇਸਾਂ ਦੇ ਵਿੱਚ ਦਿੱਲੀ ਦੀ ਸਰਕਾਰ ਨੇ ਅਰਵਿੰਦ ਕੇਜਰੀਵਾਲ ਦੀ ਸਰਕਾਰ ਨੇ ਪਹਿਲਾਂ ਹੀ ਐਫੀਡੀਵੀਟ ਦਾਇਰ ਕਰਤਾ ਕਿ ਦਿੱਲੀ ਤੇ ਰਾਜਸਥਾਨ ਤੇ ਤੇ ਹਰਿਆਣੇ ਦੇ ਵੀ ਜਿਹੜਾ ਪੰਜਾਬ ਦਾ ਪਾਣੀ ਹੈ ਜਿਹਨੂੰ ਪੰਜਾਬ ਕਲੇਮ ਕਰਦਾ ਕਿ ਇਹ ਸਾਡਾ ਪਾਣੀ ਹੈ ਉਹਦੇ ਤੇ ਇਹਨਾਂ ਸੂਬਿਆਂ ਦਾ ਵੀ ਹੱਕ ਹੈ ਹੁਣ ਉਹਨਾਂ ਕੇਸਿਸ ਦੇ ਵਿੱਚ ਸਟੇਟਸ ਰਿਪੋਰਟਸ ਚੱਲ ਰਹੀਆਂ ਕੀ ਪੰਜਾਬ ਦੇ ਪਾਣੀ ਦੀ ਅਸਲੀ ਸਟੇਟਸ ਕੀ ਹੈ ਪੰਜਾਬ ਕੋਲੇ ਪਾਣੀ ਕਿੰਨਾ ਹੈ ਉਹਦੇ ਕੀ ਕੁਝ ਇਹਨਾਂ ਨੇ ਦੱਸਣਾ ਹੈ ਕਿ ਪੰਜਾਬ ਕੋਲੇ ਪਾਣੀ ਕਿੰਨਾ ਪੰਜਾਬ ਦੀ ਕਿੰਨੀ ਜ਼ਮੀਨ ਹੈ ਜਿਹੜੀ ਵਾਯੂਗ ਜ਼ਮੀਨਾਂ ਕੋ ਕਨਾਲ ਵਾਟਰ ਨਾਲ ਮੈਰੀਗੇਟ ਹੋ ਰਹੀ ਹੈ ਨਹਿਰੀ ਪਾਣੀ ਕਿੰਨਾ ਪਹੁੰਚ ਰਿਹਾ ਤੇ ਇਹ ਸਾਰਾ ਕੁਝ ਦੇਖ ਕੇ ਇਹ ਕੈਲਕੂਲੇਟ ਹੋਣਾ ਕਿ ਪੰਜਾਬ ਕੋਲੇ ਪਾਣੀ ਸਪੇਅਰ ਹੈ ਜਾਂ ਨਹੀਂ ਹੈ ਉਹਨੇ ਕਬਾੜ ਇਸ ਕਰਕੇ ਪਾਇਆ ਜਾ ਰਿਹਾ ਹੈ ਕੀ ਰਿਪੋਰਟ ਤਿਆਰ ਕਰਾ ਲਓ ਸਾਰੇ ਬਟਵਾਰੀਆਂ ਤੋਂ ਕਿ ਪੰਜਾਬ ਕੋਲੇ ਇੰਨਾ ਪਾਣੀ ਹੈ ਕਿ ਹਰ ਖੇਤ ਨੂੰ ਟੇਹਨਾ ਤੱਕ ਇੱਕ ਇੱਕ ਕਿੱਲੇ ਨੂੰ ਪੰਜਾਬ ਦੇ ਨੂੰ ਮੈਰੀ ਪਾਣੀ ਪਹੁੰਚ ਰਿਹਾ ਥਰ ਇਜ਼ ਇਨਾਫ ਵਾਟਰ ਸਾਫੇ ਸੁਪਰੀਮ ਕੋਰਟ ਨੇ ਡਿਸਾਈਡ ਕਰ ਦੇਵੇ ਕਿ ਪੰਜਾਬ ਦੇ ਕੋਲੇ ਪਾਣੀ ਵਾਧੂ ਹੈ ਤੇ ਇਹ ਪਾਣੀ ਜਿਹੜਾ ਹੈ ਹਰਿਆਣਾ ਤੇ ਰਾਜਸਥਾਨ ਨਾਲ ਤੇ ਜ਼ਮੀਨਾਂ ਵੰਡਿਆ ਜਾਣਾ ਚਾਹੀਦਾ ਇਹ ਸਾਬਿਤ ਹੈ ਸੁਪਰੀਮ ਕੋਰਟ ਦੇ ਵਿੱਚ ਇਹੋ ਜੀ ਰਿਪੋਰਟ ਦੇ ਦਿਓ ਕਿ ਸੁਪਰੀਮ ਕੋਰਟ ਦਾ ਉਹ ਡਿਸੀਜਨ ਆਉਣਾ ਸੰਭਾਵਤ ਹੋ ਜਵੇ ਇਹ ਆਮ ਆਦਮੀ ਪਾਰਟੀ ਦੀ ਚਾਲ ਹੈ ਜਿਵੇਂ ਪੰਜਾਬੀ ਦੇਸੀ ਸ਼ਬਦਾਂ ਤੋਂ ਆਪਾਂ ਕੀ ਸੁਪਰੀਮ ਕੋਰਟ ਦਾ ਮੋਟਾ ਵਰਤ ਕੇ ਕਿ ਪੰਜਾਬ ਦਾ ਪਾਣੀ ਹਰਿਆਣਾ ਤੇ ਰਾਜਸਥਾਨ ਨੂੰ ਦੇਣ ਦੀ ਸਾਦੇਸ਼ ਆਮ ਆਦਮੀ ਪਾਰਟੀ ਦਿੱਲੀ ਨੂੰ ਦੇਣ ਦੀ ਸਾਦੇਸ਼ ਕੱਢੀ ਹੁਣ ਇਹਦੇ ਵਿੱਚ ਪਟਵਾਰੀ ਜਿਹੜੇ ਮਹਿਰੀ ਪਟਵਾਰੀ ਆ ਉਹ ਰਜਿਸਟਰ ਕਰਦੇ ਰਜਿਸਟਰ ਕਿਉਂ ਕਰਦੇ ਸੀ ਸਰਕਾਰ ਦਾ ਹੁਕਮ ਐ ਮੁੱਖ ਮੰਤਰੀ ਦਾ ਹੁਕਮ ਹੋਵੇ ਤੇ ਵਿਚਾਰਾ ਪਟਵਾਰੀ ਕਿਵੇਂ ਰਜਿਸਟਰ ਕਰ ਸਕਦਾ ਰਜਿਸਟਰ ਕਿਉਂ ਕਰ ਰਿਹਾ ਕਿਉਂਕਿ ਪੰਜਾਬ ਦਾ ਜਿਹੜਾ ਖੇਤੀ ਯੋਗ ਵਾਈ ਯੋਗ ਜਿੱਦਾਂ ਧੀ ਜ਼ਮੀਨ ਹੈ ਉਹ ਕੇਵਲ 21% ਆਫ ਦੈਟ ਲੈਂਡ ਇਰੀਗੇਟਿਡ ਬਾਏ ਕਨਾਲ ਵਾਟਰ ਕੇਵਲ 21% ਜ਼ਮੀਨ ਹੈ ਜਿਹੜੀ ਨੇੜੇ ਪਾਣੀ ਨਾਲ ਇਰੀਗੇਟ ਹੋ ਰਹੀ ਹੈ ਜਿੱਦੀ ਸਿੰਚਾਈ ਮੈਰੀ ਪਾਣੀ ਨਾਲ ਹੋ ਰਹੀ ਹੈ 79% 79% ਜਮੀਨ ਜਿਹੜੀ ਹੈ ਉਹ ਟਿਊਪਲ ਨਾਲ ਇਰੀਗੇਟ ਹੋ ਰਹੀ ਹੈ ਮੈਂ ਤਾਂ ਇਹਨਾਂ ਤੇ ਸ਼ਬਦ ਨੂੰ ਹੀ ਤਾਂ ਵਰਤਣਾ ਚਾਹੁੰਦਾ ਸੀ ਮੂਰਖਾਂ ਤੇ ਹੈਰਾਨ ਹੈ ਕਿ ਜੇ ਇੰਨਾ ਮੈਰੀ ਪਾਣੀ ਹੋਵੇ ਅੱਜ ਪੰਜਾਬ ਦੇ ਵਿੱਚ ਤਕਰੀਬਨ 15 ਲੱਖ ਟਿਊਪਲ ਲੋਕ ਆਪਣੀਆਂ ਮੋਟਰਾਂ ਇੰਜਨਾਂ ਨਾਲ ਚਲਾਉਂਦੇ ਐ ਤੇਲ ਪਾਉਂਦੇ ਐ ਮਹਿੰਗਾ ਡੀਜ਼ਲ ਪਾਉਂਦੇ ਐ ਜੇ ਇੰਨਾ ਪਾਣੀ ਹੋਵੇ ਕਿ ਸੁਪਰੀਮ ਕੋਰਟ ਇਹਨਾਂ ਨੂੰ ਕੁੱਛ ਲਵੇ ਜੇ ਇੰਨਾ ਪਾਣੀ ਆ ਤਾਂ ਫਿਰ ਲੋਕਾਂ ਨੂੰ ਟਿਊਬਵਲ ਚਲਾਉਣ ਦੀ ਕੀ ਲੋੜ ਹੈ ਸੋ ਇਹ ਪ੍ਰੈਸ਼ ਇੱਕ ਕਰਕੇ ਰਿਸਿਸਟ ਹੋ ਰਿਹਾ ਕੋਈ 80% ਨੂੰ ਇਹ 100% ਲਿਖਾਉਣਾ ਚਾਹੀਦਾ ਤੁਸੀਂ ਉਹ ਸਾਰੇ ਪਟਵਾਰੀ ਵੀਰਾਂ ਦੀ ਵੀ ਵੀਡੀਓਜ਼ ਵੀ ਦੇਖੀਆਂ ਉਹਨਾਂ ਦੀਆਂ ਚੈਨਲਸ ਤੇ ਇੰਟਰਵਿਊ ਇੰਟਰਵਿਊਜ਼ ਵੀ ਆ ਗਿਆ ਹੈ ਕਿ ਅਸੀਂ ਜੇ ਪੰਜਾਬ ਦੇ ਪੁੱਤ ਹੈ ਅਸੀਂ ਪੰਜਾਬ ਨਾਲ ਇੰਨੀ ਵੱਡੀ ਬੇਇਨਸਾਫੀ ਕਿਵੇਂ ਕਰਤ ਹੋਣ ਦੇ ਸਕਦੇ ਹਾਂ ਉਹਨਾਂ ਤੇ ਰਿਪੋਰਟ ਇਹ ਪ੍ਰੈਸ਼ਰ ਜਦੋਂ ਪਾਇਆ ਜਾ ਰਿਹਾ ਜਿਹੜੇ ਰਿਸਿਸਟ ਕਰ ਰਹੇ ਅੱਜ 260 ਬਟਵਾਰੀ ਆਊਟੋਂਸ ਆਇੰਕ ਅਪ੍ਰੋਕਸੀਮੇਟਲੀ 1100 ਬਟਵਾਰੀ ਆਲਮੋਸਟ 25% ਹੈਵ ਬੀਨ ਸਸਪੈਂਡਡ 25% ਸਸਪੈਂਡ ਕਰਤੇ ਉਹਨਾਂ ਦੇ ਪ੍ਰਧਾਨ ਸ਼ਹਿਰ ਉਹਨਾਂ ਦਾ ਨਾਮ ਮੈਨੂੰ ਲੱਭਾ ਦਿਕਰਨ ਸਿੰਘ ਗਹਿਰੀ ਪੁੱਤਰ ਛੋਟੇ ਸੀ ਨੇੜੇ ਦੇ ਕਿਸੇ ਪਿੰਡ ਸਸਪੈਂਡ ਕਰਕੇ ਇਮੀਡੀਏਟਲੀ ਹੁਕਮ ਕਰਤਾ ਕਿ ਤੇਰਾ ਹੈੱਡਕੁਆਰਟਰ ਜਿਹੜਾ ਉਹ ਪਠਾਨਕੋਟ ਤਬਦੀਬ ਕੀਤਾ ਜਾਂਦਾ ਉੱਥੇ ਜਾ ਕੇ ਜਾਓ ਇਸ ਤਰ੍ਹਾਂ ਦਾ ਪ੍ਰੈਸ਼ਰ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਨਹਿਰੀ ਪਟਵਾਰੀਆਂ ਤੇ ਪਾਰੀ ਹੈ ਤਾਂ ਕਿ ਰਿਪੋਰਟ ਤਿਆਰ ਕਰਾ ਕੇ ਪੰਜਾਬ ਦਾ ਹੱਕ ਪੰਜਾਬ ਦੀ ਖੇਤੀ ਨੂੰ ਖਤਮ ਕਰਕੇ ਪੰਜਾਬ ਦਾ ਹੱਕ ਜਿਹੜਾ ਹਰਿਆਣਾ ਨੂੰ ਤੇ ਰਾਜਸਥਾਨ ਨੂੰ ਦਿੱਤਾ ਜਾਵੇ ਇੱਥੇ ਮੈਂ ਪਹਿਲਾਂ ਇੱਕ ਚੀਜ਼ ਸਪਸ਼ਟ ਕਰ ਦਿਆਂ ਜਿਹੜਾ ਅਕਾਲੀ ਦਲ ਦਾ ਸਟੈਂਡ ਹੈ ਅਕਾਲੀ ਦਾ ਤਾਂ ਸਟੈਂਡ ਬੜਾ ਸਪਸ਼ਟ ਹੈ ਦੁਨੀਆ ਭਰ ਦੇ ਵਿੱਚ ਜਿੱਥੇ ਵੀ ਪਾਣੀਆਂ ਦਾ ਰੋਲਾ ਹੋਇਆ ਚਾਹੇ ਉੱਤਰੀਆ ਦੇ ਵਿੱਚ ਇਸ਼ੂ ਬਣਿਆ ਚਾਹੇ ਕਿਸੇ ਦੇ ਮੁਲਕਾਂ ਦੇ ਵਿੱਚ ਇਸ਼ੂ ਬਣਿਆ ਉਹ ਇਸ਼ੂ ਹਮੇਸ਼ਾ ਰਾਈਪੇਰੀਅਨ ਪ੍ਰਿੰਸੀਪਲ ਦੇ ਆਧਾਰ ਤੇ ਸੈਟਲ ਹੁੰਦਾ ਹੈ ਇਹੀ ਅਕਾਲੀ ਦਲ ਦਾ ਸਟੈਂਡ ਹੈ ਪਾਣੀ ਪੰਜਾਬ ਕੋਲ ਕਿੰਨਾ ਹੈ ਨਹੀਂ ਹੈ that is not a question ਉਹ ਮਸਲਾ ਹੀ ਨਹੀਂ ਹੈ ਮਸਲਾ ਇਹ ਹੈ ਕਿ ਰਾਈਪੇਰੀਅਨ ਕਾਨੂੰਨ ਦੇ ਤਹਿਤ ਹਰਿਆਣਾ ਦਾ ਤੇ ਰਾਜਸਥਾਨ ਦਾ ਹੱਕ ਨਹੀਂ ਬਣਦਾ ਉਹ ਪਾਣੀ ਪਹਿਲਾਂ ਹੀ ਗਲਤ ਦਿੱਤੇ ਗਏ ਆ ਉਹ ਪਾਣੀ ਪੰਜਾਬ ਨੂੰ ਵਾਪਸ ਹੋਣਾ ਚਾਹੀਦਾ ਪਹਿਲਾਂ ਤਾਂ ਮੈਂ ਇਹ ਸਪੱਸ਼ਟ ਕਰ ਦਿੰਦਾ ਦੂਜੀ ਗੱਲ ਜਿਹੜੀ ਮੈਂ ਗੱਲ ਕਰਨੀ ਚਾਹਣਾ ਹੈ ਕਿ ਇਹ 21% ਨੂੰ 100% ਬਸਾਉਣਾ ਚਾਹੀਦਾ ਮੈਂ ਕਈ ਥਾਵਾਂ ਤੇ ਮੁੱਖ ਮੰਤਰੀ ਸਾਹਿਬ ਦੀਆਂ ਇੰਟਰਵਿਊਜ਼ ਵੀ ਸੁਣੀਆਂ ਹੈ ਵੀ ਮੈਂ ਮਾਸਟਰ ਮਿੰਦਰ ਦਾ ਮੁੰਡਾ ਹੈ ਮੇਰੇ ਫਾਦਰ ਮੈਕ ਪੜਾਉਣਾ ਪੜਾਉਂਦੇ ਹੁੰਦੇ ਸੀ ਬੜੇ ਚੰਗੇ ਮੈਥ ਦੇ ਟੀਚਰ ਸੀ ਜਦੋਂ ਫਿਰ ਮਾਸਟਰ ਮਿੰਦਰ ਜੀ ਨੇ ਮੁੱਖ ਮੰਤਰੀ ਕਾ ਨੂੰ ਸਿਖਾਇਆ ਨਹੀਂ ਚਾਹ ਨਾਲ ਕਿ 21 ਦਾ 100 ਤਾਂ ਕਿਵੇਂ ਹੁੰਦਾ ਜਾਸ ਨਲਾਇਕ ਸਟੂਡੈਂਟ ਹੀ ਇੰਨਾ ਸੀ ਜਿਹਨੂੰ 21 ਤੇ 100 ਦਾ ਫਰਕ ਨਹੀਂ ਪਤਾ ਇਹ ਕਿਤੇ ਨਾ ਕਿਤੇ ਕਮੀ ਨਹੀਂ ਹੈ ਪਰ ਤੁਸੀਂ ਇੱਕ ਚੀਜ਼ ਦੇਖੋ ਇਹ ਸਾਦੇ ਜਿਹੜੀ ਹੈ ਅੱਜ ਵੀ ਨਹੀਂ ਕਰ ਰਹੀ ਜਿਹੜੀ ਮੈਂ ਤੁਹਾਨੂੰ ਕਿਹਾ ਕਿ ਹਰਿਆਣੇ ਨੂੰ ਦੇਣ ਦੀ ਤਿਆਰੀ ਹੈ ਹਰਿਆਣੇ ਦਾ ਬੀਜੇਪੀ ਦਾ ਪ੍ਰਧਾਨ ਜਿਹੜਾ ਉਹਨਾਂ ਦਾ ਰਾਜ ਸਭਾ ਦਾ ਐਮਪੀ ਵੀ ਹੈ ਸੁਜੀਵ ਗੁਕਤ ਸਟ੍ਰੈਸ ਕਾਨਫਰੈਂਸ ਕਰਕੇ ਇਹ ਵੀ ਗਾਰੰਟੀ ਹਰਿਆਣਾ ਦੇ ਲੋਕਾਂ ਨੂੰ ਦਿੱਤਾ ਹੈ ਕਿ ਐਸਵਾਈਐਲ ਕੰਪਲੀਟ ਹੋਊਗੀ ਤੇ ਐਸਵਾਈਐਲ ਦੇ ਵਿੱਚ ਪਾਣੀ ਪੰਜਾਬ ਤੋਂ ਲਿਆਂਦਾ ਜਾਊਗਾ ਕਿ ਮੈਂ ਖਬਰ ਤੁਹਾਡੇ ਅਸੂ ਤੁਹਾਡੇ ਨਾਲ ਲੈ ਕੇ ਆਇਆ ਹਾਂ ਇਹ ਫਰਸਟ ਗਾਰੰਟੀ ਜਿਹੜੀ ਆਮ ਆਦਮੀ ਪਾਰਟੀ ਨੇ ਹਰਿਆਣਾ ਦਿੱਤੀ ਹੈ ਇਹਦੇ ਤੇ ਵੀ ਮੁੱਖ ਮੰਤਰੀ ਭਗਵੰਤ ਮਾਨ ਥੋੜਾ ਸਟੈਂਡਪਾਇਟ ਕਰਦੇ ਐਂਡ ਅਰਵਿੰਦ ਕੇਜਰੀਵਾਲ ਨੇ ਇਟ ਇਜ਼ 온 ਰਿਪੋਰਟ ਕਿ ਭਗਵੰਤ ਮਾਨ ਦੀ ਮੌਜੂਦਗੀ ਸੀ ਇਹ ਗੱਲ ਕਹੀ ਹੈ ਕਿ ਹਰਿਆਣਾ ਦਾ ਵੀ ਹੱਕ ਹੈ ਪਾਣੀ ਦਾ ਦੂਜੀ ਚੀਜ਼ ਥੋਡੇ ਨਾਲੋਂ ਵਧ ਤੇ ਪਹੁੰਚ ਜਾਣਦਾ ਹੈ ਕਿ ਇਹ ਪਾਣੀਆ ਨੂੰ ਦੇਣ ਦੀ تیاری ਕਦੋਂ ਤੋਂ ਹੋ ਰਹੀ ਹੈ ਥੋਡੇ ਡਿਫਰੈਂਸੀਏਟਿੰਗ ਮੀਟਿੰਗ ਹੋਈ ਸੀ ਥੋਡੇ ਬਖੰਡੇ ਦੀ ਮੀਟਿੰਗ ਹੋਈ ਸੀ ਰਾਜਸਥਾਨ ਦਾ ਐਮਪੀ ਜਿਹੜਾ ਉਹ ਹਨੂਮਾਨ ਬੇਨੀਵਾਰਸ ਉਹਦੇ ਨਾਲ ਤੁਸੀਂ ਸਾਰਿਆਂ ਨੇ ਉਦੋਂ ਕਬਰ ਕੀਤੀ ਹੋਣੀ ਹੈ ਇਧਰ ਵੀ ਦਿਖਾ ਦਿਓ ਹਰਿਆਣੇ ਦਾ ਰਾਜਸਥਾਨ ਦਾ ਐਮਪੀ ਹਨੂਮਾਨ ਬੇਨੀਵਾਰਸ ਉਹਨੂੰ ਇੱਥੇ ਬੁਲਾ ਕੇ ਡੈਲੀਗੇਸ਼ਨ ਆਈ ਹੈ ਇੱਕ ਰਾਜਸਥਾਨ ਤੋਂ ਉਹਦੇ ਨਾਲ ਮੀਟਿੰਗ ਹੋਈ ਮੀਟਿੰਗ ਹੋਣ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਕਿ ਰਾਜਸਥਾਨ ਨੂੰ ਪਾਣੀ ਪੰਜਾਬ ਰਾਜਸਥਾਨ ਦੀ ਲੋੜ ਮੁਤਾਬਕ ਦੇਗਾ ਲੋੜ ਤਾਂ ਪੰਜਾਬ ਦੀ ਪੂਰੀ ਨਹੀਂ ਹੋ ਰਹੀ ਤੇ ਉਦੋਂ ਖਬਰਾਂ ਵੀ ਲੱਗੀਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਨੇ ਕਿਸਾਨੋਂ ਦਾ ਰੱਖਾ ਮਾਨਾ ਹਾਫੜਾ ਮੇ ਪਾਣੀ ਦੇਣ ਦਾ ਕੀ ਦਿਆ ਆਸ਼ਵਾਸਨ ਫਿਰ ਹਨੂਮਾਨ ਬੇਨੀਵਾਲ ਨੇ ਕਹਿੰਕ ਕੀਤਾ ਕਿ ਸਾਡੀ ਮੁਲਾਕਾਤ ਹੋਈ ਤੁਹਾਨੂੰ ਸਮਾਨਦਾਰ ਤੇ ਸਾਡੀਆਂ ਮੰਗਾਂ ਮੰਨਦੇ ਹੋਏ ਸਾਡੇ ਜੰਮਕਾਣਾ ਨੰਕਰ ਹਰਮਾਨਗੜ ਬੀਕਾਨੇਰ ਦੇ ਏਰੀਏ ਨੂੰ ਪੰਜਾਬ ਦਾ ਪਾਣੀ ਵੰਡ ਦਿੱਤਾ ਜਾਊਗਾ ਤੇ ਇਟ ਇਜ਼ ਅ ਫੈਕਟ ਜੇ ਤੁਸੀਂ ਹੈਡਵਰਕਸ ਕੋ ਵੀ ਚੈੱਕ ਕਰੋ ਅੱਜ ਵੀ ਪੰਜਾਬ ਦਾ ਪਾਣੀ ਜਿਹੜਾ ਹੈ ਪੰਜਾਬ ਦੇ ਹਿੱਸੇ ਦਾ ਪਾਣੀ ਰਾਜਸਥਾਨ ਨੂੰ ਦਿੱਤਾ ਜਾਂਦਾ ਪੰਜਾਬ ਗੁੰਮਕੁੰਮ ਨੂੰ ਦੱਸ ਰਿਹਾ ਸਰੰਗ ਫਿਲਟਰ ਦੇ ਵਿੱਚੋਂ 700 ਕਿਊਮਿਕਸ ਦੇ ਅਗੇ 1200 ਕਿਊਮਿਕਸ ਰਾਜਸਥਾਨ ਨੂੰ ਜਾਂਦੇ ਕਾਂਤ ਨਾਲ ਦੇ ਵਿੱਚੋਂ 900 ਕਿਊਸਿਕ ਤੇ ਅਗੇ 2400 ਕਿਊਸਿਕ ਤੱਕ ਵੀ ਪਾਣੀ ਰਾਜਸਥਾਨ ਨੂੰ ਦਿੱਤਾ ਜਾ ਰਿਹਾ ਹੈ। ਇਟ ਇਜ਼ ਅ ਮੈਟਰ ਆਫ ਰਿਪੋਰਟ ਐਜੂਕੇਸ਼ਨ ਡਿਪਾਰਟਮੈਂਟ ਕੋਲੇ ਰਿਪੋਰਟ ਹੈ ਹੈਡਵਰਕ ਤੇ ਬੇਲਦਾਰ ਬੈਠੇ ਜਾ ਕੇ ਟੈਕਸ ਫੀਲ ਦਾ ਝੋਲੇ ਅੰਦਰ ਸਰਕਾਰ ਦਾ ਰਿਕਾਰਡ ਦਿੰਦੀ ਨਹੀਂ। ਸੋ ਇਹੀ ਜੇ ਹਾਲਾਤ ਰਾਜਸਥਾਨ ਤੇ ਪੰਜਾਬ ਨੂੰ ਰਾਜਸਥਾਨ ਤੇ ਹਰਿਆਣੇ ਨੂੰ ਤੇ ਦਿੱਲੀ ਨੂੰ ਪੰਜਾਬ ਦਾ ਪਾਣੀ ਜਿਹੜਾ ਉਹ ਵੋਕੇ ਦਿੱਤੇ ਜਾਣ ਦੀ ਤਿਆਰੀ ਕੀਤੀ ਜਾ ਰਹੀ ਹੈ। ਇਹਦੇ ਵਿੱਚ ਇਹਦੀਆਂ ਜਿਹੜੀਆਂ ਸਾਜਿਸ਼ਾਂ ਐ ਇਹ ਸਮੇਂ-ਸਮੇਂ ਤੇ ਪੰਜਾਬ ਨਾਲ ਹੋਈ ਜਾਂਦੀ ਐ ਕੇਂਦਰ ਚ ਕੋਈ ਸਰਕਾਰ ਆ ਰਹੀ ਹੁੰਦੀ ਆ ਕਾਂਗਰਸ ਦੀ ਸੀ ਉਦੋਂ ਪੰਜ ਪੰਜਾਬ ਦੇ ਪਾਣੀਆਂ ਦੇ ਡਾਕਾ ਹੋ ਗਿਆ ਰਾਜਸਥਾਨ ਨੂੰ ਪੰਜਾਬ ਦੇ ਪਾਣੀ ਦਿੱਤੇ ਗਏ ਹਰਿਆਣੇ ਨੂੰ ਐਕਸੈਸ ਦਿੱਤਾ ਗਿਆ ਮੁੜ ਕੇ ਹੁਣ ਆਵਾਜ਼ੀ ਪਾਰਟੀ ਦੀ ਸਰਕਾਰ ਇਸ ਕੰਮ ਤੇ ਲੱਗੀ ਐ ਭਾਜਪਾ ਦੀ ਸਰਕਾਰ ਨੇ ਸਾਡਾ ਬੀਬੀਐਮਪੀ ਚੋ ਹੱਕ ਖੋ ਲਿਆ ਸੋ ਕੇਂਦਰੀ ਪਾਰਟੀਆਂ ਜਿਹੜੀਆਂ ਜਿਹੜੀਆਂ ਨੈਸ਼ਨਲ ਪਾਰਟੀਆਂ ਐ ਉਹ ਕਦੇ ਪੰਜਾਬ ਦੀਆਂ ਨਹੀਂ ਹੋ ਸਕਦੀਆਂ ਪੰਜਾਬ ਦੀ ਨਜ਼ਰ ਦੀ ਤੇ ਪੰਜਾਬ ਦੇ ਫਤਲ ਦੀਆਂ ਵੈਰੀ ਰਹੀਆਂ ਨੇ ਇਹ ਪਾਰਟੀ ਇਹ ਇਤਿਹਾਸ ਤਸ ਹੈ ਸੋ ਮੈਂ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਇੱਕ चीज ਪਹਿਲਾਂ ਮੈਂ ਅਸ਼ਕ ਕਰਦਿਆਂ ਕਿ ਇਹ ਜਿਹੜੀ ਸਾਜ਼ਿਸ਼ ਹੈ ਸ਼੍ਰੋਮਣੀ ਅਕਾਲੀ ਦਲ ਕਿਤੇ ਕੀਮਤ ਤੇ ਇਹਨੂੰ ਕਾਮਯਾਬੀ ਹੋਣ ਦਿੱਤਾ ਜਾਊਗਾ ਜਿਸ ਤਰ੍ਹਾਂ ਨਾਲ ਲੜਾਈ ਲੜਨੀ ਕੋਈ ਲੜਾਈ ਲੜਾਂਗੇ ਲੀਗਲ ਲੜਾਈ ਲੜਨੀ ਪਈ ਲੀਗਲ ਲੜਾਈ ਲੜਾਂਗੇ ਸੜਕਾਂ ਤੇ ਆਉਣਾ ਪਿਆ ਸੜਕਾਂ ਤੇ ਆਵਾਂਗੇ ਪਟਵਾਰੀਆਂ ਦੇ ਨਾਲ ਖੜੇ ਆਂ ਡਟ ਕੇ ਖੜੇ ਆਂ ਜੇ ਸੱਤਾ ਹੋਊਗਾ 260 ਪਟਵਾਰੀ ਸਸਪੈਂਡ ਕੀਤੇ ਗਏ ਆ ਜਿਹੜੀ ਵੀ ਕੋਈ ਉਹਨਾਂ ਨੂੰ ਕਾਨੂੰਨੀ ਸਹਾਇਤਾ ਚਾਹੀਦੀ ਹੈ ਲੀਗਲ ਹੈਲਪ ਅਕਾਲੀ ਦਰ ਪੰਜਾਬ ਦੇ ਪਾਣੀਆਂ ਦੇ ਵਾਕੀਕਰਨ ਮਾਰਿਆ ਮਾਸਤੇ ਹਰ ਤਰ੍ਹਾਂ ਦੀ ਲੀਗਲ ਹੈਲਪ ਵੀ ਉਹਨਾਂ ਨੂੰ ਪ੍ਰੋਵਾਈਡ ਕਰੂਗਾ ਤੇ ਮੈਂ ਸਪੱਸ਼ਟ ਕਰ ਦਿਆਂ ਕਿ ਇਹ ਲੜਾਈ کسی قیمت سے ابھی پیچھے نہیں ہٹاں گے ڈٹ کے لڑا گے دو جی میں کہہ رہا سی کہ سوپے کے حصہ کی جڑی راکھی ہے کسی بھی سٹیٹ سے جڑے انٹرسٹ ہے اسٹیٹ کی ریجنل پارٹی سٹیٹ کی کھیتری پارٹی پروٹیکٹ کر سکتی ہے یہ نیشنل پارٹیاں جڑیاں کیدری پارٹیاں یہاں کا انٹرسٹ ہر سٹیٹ کے چاہے وہ کانگریس ہے چاہے بھاجپا ہے تو چاہے آم آدمی پارٹی ਉਹਨਾਂ ਨੇ ਚੋਣਾ ਰਾਜਸਥਾਨ ਚ ਵੀ ਲੜਦੀ ਹੈ ਉਹਨਾਂ ਨੇ ਚੋਣਾ ਹਰਿਆਣਾ ਚ ਵੀ ਲੜਨੀ ਹੈ ਉਹਨਾਂ ਨੇ ਚੋਣਾ ਦਿੱਲੀ ਚ ਵੀ ਲੜਨੀ ਹੈ ਉਹ ਕਦੇ ਵੀ ਪੰਜਾਬ ਦੇ ਹੱਕਾਂ ਤੇ ਪੰਜਾਬ ਦੇ ਪਾਣੀਆਂ ਤੇ ਸਪਸ਼ਟ ਸਟੈਂਡ ਨਹੀਂ ਲੈ ਸਕਦੇ ਪੰਜਾਬ ਦੀ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੀ ਪੰਜਾਬ ਦੇ ਹੱਕਾਂ ਦੀ ਰਾਖੀ ਕਰਦੀ ਹੈ ਮੈਂ ਬੇਨਤੀ ਕਰਦਾ ਪਾਰਲੀਮੈਂਟ ਚੋਣਾਂ ਦੇ ਵਿੱਚ ਐਂ ਮੈਂ ਤੁਹਾਡੇ ਲਈ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਪੰਜਾਬ ਦੇ ਖੇਤਰੀ ਪਾਰਟੀ ਦੇ ਨੁਮਾਇੰਦਿਆਂ ਨੂੰ ਤਕੜਾ ਕਰੀਏ ਵੱਧ ਤੋਂ ਵੱਧ ਪੰਜਾਬ ਦੇ ਖੇਤਰੀ ਪਾਰਟੀ ਦੇ ਨੁਮਾਇੰਦੇ ਕਿੱਥੇ ਜਾਣ ਤੁਸੀਂ ਦੇਖੋ ਪਿਛਲੇ ਸਮੇਂ ਪਿਛਲੀ ਪਾਰਲੀਮੈਂਟ ਦੇ ਵਿੱਚ ਵੀ ਬਾਸਮਦਰ ਤੌਰ ਬਾਦਲ ਨੇ ਸਭ ਤੋਂ ਤਕੜੀਆਂ ਹੋ ਕੇ ਪੰਜਾਬ ਦੇ ਮਸਲਿਆਂ ਦੇ ਪੰਥ ਦੇ ਮਸਲਿਆਂ ਤੇ ਕਿਸਾਨੀ ਦੇ ਮਸਲਿਆਂ ਤੇ ਪੰਜਾਬ ਦੇ ਇੰਟਰਸਟ ਨੂੰ ਪ੍ਰੋਟੈਕਟ ਕਰਨ ਵਾਸਤੇ ਪਾਰਲੀਮੈਂਟ ਦੇ ਵਿੱਚ ਲੜਾਈ ਲੜੀ ਮੈਂ ਬੇਨਤੀ ਕਰਦਾ ਵੱਧ ਤੋਂ ਵੱਧ ਬੰਦੇ ਕਾਲੀ ਕਰਦੇ ਪੰਜਾਬ ਨੂੰ ਕੇਂਦਰੀ ਪਾਰਟੀ ਦੇ ਦਿੱਸ ਕੇ ਜਾਣ ਕਾਫੀ ਕਿ ਜਿਹੜੇ ਪੰਜਾਬ ਦੇ ਹੱਕ ਹੈ ਇਹਨਾਂ ਦੀ ਰਾਖੀ ਹੋਰ ਬੇਤਰ ਤਰੀਕੇ ਨਾਲ ਕੀਤੀ ਜਾ। ਜੁਤਾ ਸਾਰਿਆਂ ਦਾ ਧੰਨਵਾਦ ਜੀ। ਕੋਈ ਸਵਾਲ ਹੈ ਤਾਂ ਕਿਸੇ ਸਟਪਿਕਟ ਜਿਸ ਤਰ੍ਹਾਂ ਕਹਿ ਰਹੇ ਵੀ ਟਿਕਾਣਾ ਵਾਸਤੇ ਜਾਂ ਪਾਣੀ ਵਾਸਤੇ ਅਸਰੂ ਸਾਦ ਨੇ ਮੋਤੀ ਚੱਕੇ ਲੋਕਾਂ ਦੇ ਪਰ ਕਿਸਾਨ ਦਾ ਚੀਜ਼ ਬਾਰੇ ਜੋ ਵਿਰੋਧ ਕਰੇ ਨਾ ਕੱਲ ਹੋਰ ਕੀਤਾ। ਚਲੋ ਕਿਸੇ ਦਾ ਵਿਰੋਧ ਕੀਤਾ ਨਾ ਕੀਤਾ ਅੱਜ ਉਹ ਇਸ਼ੂ ਨਹੀਂ ਹੈ। ਮੈਂ ਤਾਂ ਐਸੇ ਉਹਨਾਂ ਨੂੰ ਬੇਨਤੀ ਕਰਨੀ ਚਾਹਣਾ ਜੋ ਕਿ ਕਿ ਵਿਰੋਧ ਕਰੋ ਸਰਕਾਰ ਆਣੀ ਜਿਨ੍ਹਾਂ ਨੇ ਤੁਹਾਨੂੰ ਵਾਅਦਾ ਕੀਤਾ ਸੀ ਇਲੈਕਸ਼ਨ ਦੇ ਦੌਰਾਨ ਕਿ 22 ਜਾਂ 22 ਫਸਲਾਂ ਤੇ ਐਮਐਸਪੀ ਦੇਵਾਂਗੇ। ਚੁਪਕੀ ਮਾਰ ਕੇ ਵੀ ਉਹਨਾਂ ਸਿੱਧੀ ਨੇ ਆਖਿਆ ਸੀ ਕਿ 5 ਮਿੰਟ ਦੇ ਦਿਓ 5 ਮਿੰਟ ਸਰਕਾਰ ਬਣਦੇ ਅਸੀਂ 5 ਮਿੰਟ ਐਮਐਸਪੀ ਦੇਵਾਂਗੇ। ਵਿਰੋਧ ਕਰੋ ਉਹਨਾਂ ਲੋਕਾਂ ਦਾ ਜਿਹੜੇ ਕਹਿੰਦੇ ਸੀ ਬੱਕਰੀ ਮਰੀ ਦਾ ਵੀ ਮੁਆਵਜ਼ਾ ਦੇਵਾਂਗੇ ਜਿਹੜੇ ਕਹਿੰਦੇ ਸੀ ਮੁਰਗੀ ਮਰੀ ਦਾ ਵੀ ਮੁਆਵਜ਼ਾ ਦੇਵਾਂਗੇ ਤੇ ਅੱਜ ਸਾਡਾ ਵੀਰ ਇੱਕ ਨੌਜਵਾਨ ਉਥੇ ਖਨੋਰੀ ਬਾਰਡਰ ਤੇ ਸ਼ਹੀਦ ਹੋਇਆ ਮੁਆਵਜ਼ਾ ਤਾਂ ਉਹਨੂੰ ਨਹੀਂ ਮਿਲਿਆ ਕੰਪਨਸੇਸ਼ਨ ਦਾ ਪ੍ਰੋਮਿਸ ਕੀਤਾ ਸੀ ਉਹਨੂੰ ਨਹੀਂ ਮਿਲਿਆ ਗੱਲਾਂ ਕਰਦੇ ਸੀ ਬੱਕਰੀਆਂ ਦੀਆਂ ਮੁਰਗੀਆਂ ਦੀਆਂ ਗੱਲਾਂ ਕਰਦੇ ਸੀ ਕਿ ਜੇ ਇਹ ਖਰਾਬਾ ਹੋਊਗਾ 20-20 ਹਜ਼ਾਰ ਪਹਿਲਾਂ ਖਾਤਿਆਂ ਚ ਆਇਆ ਕਰੂਗਾ ਛੋਟੀ ਕਰਦੌਰੀ ਬਾਤ ਛੋੜਿਆ ਤੁਮ ਜੀ ਉਹਨਾਂ ਲੋਕਾਂ ਦਾ ਵਿਰੋਧ ਕਰੋ ਵੱਡੀ ਜੀ ਵਿਰੋਧ ਕਰੋ ਕੇਂਦਰ ਦੇ ਵਿੱਚ ਜਿਹੜੀ ਪਾਰਟੀ ਬੈਠੀ ਹੈ ਉਹਨਾਂ ਦਾ ਵਿਰੋਧ ਕਰੋ ਜਿਨ੍ਹਾਂ ਨੇ ਕਸਾਨਾਂ ਦੇ ਜਿੱਦਾਂ ਦੀ ਪਾਰਟੀ ਦੀ ਸਰਕਾਰ ਨੇ ਹਰਿਆਣੇ ਦੇ ਔਰਤਾਂ ਚਲਾਈਆਂ ਪੱਤਰੂਦਰ ਸਿੱਟੇ ਗਏ ਵਿਰੋਧ ਤੋਂ ਕਾਂਗਰਸ ਵਾਲਿਆਂ ਦਾ ਜਿਹੜੇ ਇਹਨਾਂ ਮੁੱਦਿਆਂ ਦੇ ਉੱਤੇ ਹੈਂਡਿੰਗ ਕਲਬ ਹੋਏ ਖੜੇ ਆ ਭਾਜਪਾ ਕਾਂਗਰਸ ਤੇ ਆਮ ਆਦਮੀ ਪਾਰਟੀ ਬਾਕੀ ਦੇ ਉਹ ਕਰਨੀ ਚਾਹੁੰਦੇ ਉਹਨਾਂ ਨੂੰ ਇਸ ਗੱਲ ਖੁਸ਼ੀ ਮਿਲਦੀ ਹੈ ਮਨ ਦੀ ਖੁਸ਼ੀ ਹੈ ਜੀ ਇਹ ਕੱਲ ਨੂੰ ਹਾਂ ਜੀ ਜਨ ਸੁਭਾ ਨੂੰ ਮਾਨ ਕੇ ਆ ਰਹੇ ਹੈ ਜਿਹੜੇ ਹਰ ਸਰਕਾਰ ਨਾਲ ਕੰਮ ਕਰਦੇ ਹਾਂ ਸਰਕਾਰ ਕਰਦੇ ਹੈ ਬਿਲਕੁਲ ਸਹੀ ਗੱਲ ਕਹਿ ਰਹੇ ਇਤਿhle 70 ਸਾਲਾਂ ਚ ਜੋ ਨਹੀਂ ਹੋਇਆ ਕਿ ਮੈਨੂੰ ਲੱਗਦਾ ਅਗਲੇ 70ਾਂ ਚ ਵੀ ਜਿਹੜਾ ਕਦੇ ਚੋਣਾਂ ਤੋਂ ਵਾਅਦੇ ਕਰਕੇ ਵਿਖਾਇਆ ਹੁਣ ਕਿਹੜੇ-ਕਿਹੜੇ ਕਰਕੇ ਵਿਖਾਇਆ ਕਿ ਮੈਨੂੰ ਨਾ ਪੁੱਛੋ ਕਿਸੇ ਦਾ ਚੰਗਾ ਕਹਿ ਦੇ ਤੇ ਬਜਟ ਵੀ ਦੇ ਦੇ ਮਾਤਾਵਾ ਪੈਣਾ ਵੀ ਦੇ ਦੇ 17 ਸਾਲਾਂ ਚ ਐਓ ਜੇ ਮੰਤਰੀ ਨਹੀਂ ਬਣੇ ਸੀ ਘਟਾਰੂ ਚੱਕਰ ਦੇ ਜਿੰਨਾਂ ਤੇ ਐਓ ਜੇ ਇਲਜ਼ਾਮ ਲੱਗੇ 70 ਸਾਲਾਂ ਦੇ ਵਿੱਚ ਐਵਿਡੇ ਕੰਮ ਨਹੀਂ ਹੋਏ ਸੀ ਕਿਤੇ ਆਪਦੀਆਂ ਕੋ ਅੱਧੀ ਅੱਧੀ ਉਮਰ ਆ ਗਿਆ ਬਿੱਡੀਆਂ ਨਾਲ ਪੰਜਾਬ ਦਾ ਮੁੱਖ ਮੰਤਰੀ ਨੇ ਵਿਆਹ ਕਰਾਇਆ ਹੋਵੇ ਨਾ ਖੇੜੋ ਇਹਨਾਂ ਗੱਲਾਂ ਨੂੰ ਕੋਈ ਫਾਇਦਾ ਨਹੀਂ ਤੇ ਬੜੀ ਭੈੜੀ ਚੰਗੀ ਬੱਤੀ ਜਾਣੀ 8 ਵਜੇ ਤੋਂ ਬਾਅਦ ਫਿਰ ਮੁੱਖ ਮੰਤਰੀ ਟੈਲੀਫੋਨ ਕਰਦਾ ਹਾਂ ਉਹਨਾਂ ਕੋਲ ਜਾ ਕੇ ਕੋਈ ਲਿਆਵਾਂਗੇ ਕਿੱਛ ਨੈਸ਼ਨਲ ਪਾਰਟੀ ਦੇ ਵਿੱਚ ਕਰਦੇ ਹਾਂ ਲਗਾਤਾਰ ਉਹੀ 10 ਸਾਲ ਜਿਹੜਾ ਨੈਸ਼ਨਲ ਪਾਰਟੀ ਦੇ ਨਾਂ ਹੀ ਲੱਗੂਗਾ ਉਹਦੇ ਵਿੱਚ ਉਦੋਂ ਫਿਰ ਉਹਦੇ ਚਿੱਠੀ ਇਹੋ ਜਿਹਾ ਖਾਸ ਚੀਜ਼ ਸੀ ਜਿਹੜਾ ਤੁਹਾਨੂੰ ਮਨਜ਼ੂਰੀ ਹੋਈ ਨਾਲ ਜਿਹੜਾ ਸਰ ਸ਼ਬੀਰ ਸਿੰਘ ਬਾਦਲ ਨੇ ਕਈ ਥਾਂ ਤੇ ਫਾਂਟ ਸਾਹਿਬ ਨੇ ਸਪਸ਼ਟ ਕੀਤਾ ਕਿ ਬੀਜੇਪੀ ਉਹ ਨਿਹਰੀ ਜੋ ਅਟਲ ਬਿਹਾਰੀ ਬਾਜਪੀ ਦਾ ਗਰੇ ਤੇ ਸਰਵਾਨੀ ਸਾਹਿਬ ਨੇ ਜਿੰਨੀ ਦੇਰ ਤੋਂ ਹੋਣੀ ਹੈ ਕਾਲੀਦਨ ਨਾਗ ਰਿਆਣਾ ਅਸੀਂ ਪੰਜਾਬ ਦੇ ਰੋਧੀ ਕੋਈ ਵੀ ਕਿਸਾਨੀ ਨੂੰ ਸੀ ਫੈਸਲਾ ਉਹਨਾਂ ਨੇ ਨਹੀਂ ਲੈਣ ਦਿੱਤਾ ਪੰਜਾਬ ਦੇ ਪਾਣੀਆਂ ਦਾ ਮੁੱਲ ਉਸ ਵੇਲੇ ਵੀ ਪਾਰਲੀਮੈਂਟ ਤੇ ਆਉਣਾ ਸੀ ਸਾਡੀ ਆਪੋਸ਼ੀਸ਼ ਕਰਕੇ ਉਹ ਰੋਕਿਆ ਗਿਆ ਜਦੋਂ ਉਹਨਾਂ ਨੇ ਦੇਖੋ ਇੱਕ ਨੰਗਰੀ ਦੀ ਕਹਾਵਤ ਹੈ ਪਾਵਰ ਕਰਪਟ ਐਬਸੋਲਿਊਟ ਪਾਵਰ ਕਰਪਟ ਐਬਸੋਲਿਊਟ ਜਦੋਂ ਐਨੀ ਅੰਨੀ ਸ਼ਕਤੀ ਇੱਕ ਬੰਦੇ ਦੇ ਹੱਥ ਚ ਆ ਜਾਂਦੀ ਹੈ ਫਿਰ ਉਹ ਆਪ ਦੇ ਆਪ ਨੂੰ ਨਾ ਇੱਕ ਵਰੀ ਖੁਦਾ ਸਮਝਣ ਲੱਗਦਾ ਉਦੋਂ ਫਿਰ ਉਹਨੂੰ ਬਾਕੀ ਸਾਰੇ ਬਹੁਤ ਛੋਟੇ ਲੱਗਣ ਲੱਗ ਜਾਂਦੇ ਇਹ ਭੁੱਲ ਜਾਂਦਾ ਕਿ ਇਹ ਮੇਰੇ ਬੰਦੇ ਮੇਰੇ ਨਾਲ ਕਿਹੜੇ ਵਜੇ ਤੇ ਸਾਥੀ ਰਹੇ ਸੋ ਜਦੋਂ ਪੰਜਾਬ ਦੇ ਹੱਸਾਂ ਦੀ ਰਾਫੀ ਕਰਨ ਦਾ ਸਾਨੂੰ ਲੱਗਿਆ ਇਹਨਾਂ ਨਾਲ ਰਹਿ ਕੇ ਇਹ ਗੱਲ ਸੁਣਨ ਨੂੰ ਤਿਆਰ ਨਹੀਂ ਹੈ ਉਸ ਮੇਰੇ ਵੀ ਠੱਗ ਸੋ ਦੋਜ਼ਰ ਡਿਫਰੈਂਟ ਟਾਈਮਸ ਨਾ ਪਰਟੀਕਲ ਮੰਨ ਲੋ ਕੱਲ ਨੂੰ ਅਸੀਂ ਉਹ ਨਹੀਂ ਜਾਣਦੇ ਜਿਾ ਕੋਈ ਵੋਟ ਅਕਾਲੀ ਦਾ ਉਹਦੇ ਜਿਹੜੇ ਕੈਂਡੀਡੇਟ ਅੱਗੇ ਜਾਂਦੇ ਨੇ ਤਾਂ ਸੈਂਟਰ ਦੇ ਵਿੱਚ ਜਿਹੜੀ ਵੀ ਸਰਕਾਰ ਬਣੀ ਹੋਵੇ ਚਾਹੇ ਭਾਜਪਾ ਦੀ ਮੰਗੇ ਚਾਹੇ ਇੰਡੀਆ ਗੱਠਜੋੜ ਦੀ ਬਣਦੀ ਆ ਕੀ ਫਿਰ ਮਦਦ ਤੁਸੀਂ ਕਰੋਗੇ ਨਹੀਂ ਜੇ ਮੈਂ ਅਸੀਂ ਪੰਜਾਬ ਦੇ ਦਿੱਤਾਂ ਵੀ ਰੱਖੀ ਆ ਇੱਕ ਮੈਂ ਤੁਹਾਨੂੰ ਸਪਸ਼ਟ ਕਰ ਦਿਆਂ ਹੁਣ ਵੀ ਕਿਉਂ ਇਲੈਕਸ਼ਨ ਚ ਜਾਣ ਤੋਂ ਪਹਿਲਾਂ ਕਈ ਵਾਰੀ ਤੁਸੀਂ ਸੰਜੇ ਪ੍ਰਸਤੋ ਆਰਦੇਸ ਦੇ ਹੋਮ ਮਿਨਿਸਟਰ ਵੀ ਹਮੇਂ ਸਟੇਟਮੈਂਟ ਸੁਣਿਆ ਹੁੰਦੀ ਆ ਕਿ ہماری ਬਾਤ ਕੀ ਚੀਜ਼ ਚੱਲ ਰਹੀ ਆ ਸਾਹਿਬ ਦੋ ਤਿੰਨ ਦਿਨ ਮੇ ਫੈਸਲਾ ਆ ਜਾਏਗਾ ਉਹ ਕਿਉਂ ਨਹੀਂ ਤੇਰੇ ਚੜਿਆ ਕਿਉਂਕਿ ਅਸੀਂ ਪੰਜਾਬ ਦੇ ਮੁੱਦਿਆਂ ਤੇ ਸਪਸ਼ਟ ਸਟੈਂਡ ਦੀ ਆ ਮੁੱਦੇ ਪੰਜਾਬ ਦੇ ਆ ਮੁੱਦੇ ਸਿੱਖ ਪੌਂਦੇ ਆ ਇਹਨਾਂ ਨੂੰ ਹੱਲ ਕਰੋਗੇ ਤਾਂ ਅੱਗੇ ਗੱਲ ਚੱਲੂ ਚੱਲੂ ਉਹ ਸੀਟਾਂ ਦੇ ਮੁੱਦੇ ਮੁੱਦੇ ਕੀ ਸੀ ਐਮਐਸਪੀ ਦਾ ਵਾਅਦਾ ਕੀਤਾ ਹੋਇਆ ਲਿਖਤੀ ਉਹਨੂੰ ਇੰਪਲੀਮੈਂਟ ਕਰੋ ਕਿਸਾਨਾਂ ਤੇ ਕੇਸ ਜਿਹੜੇ ਦਰਜ ਕੀਤੇ ਆ ਉਹ ਵਾਪਸ ਲਓ ਲਖੀਮਪੁਰ ਥੇਰੀ ਦੇ ਦੋਸ਼ੀਆਂ ਤੇ ਐਕਸ਼ਨ ਲਓ ਬੰਦੀ ਸਿੰਘ ਛਟੋ ਸਾਡੇ ਧਾਰਮਿਕ ਮਤਿਆਂ 'ਚ ਦਖਲਅੰਦਾਜ਼ੀ ਬੰਦ ਕਰੋ ਪੰਜਾਬ ਦਾ ਬਾਰਡਰ ਹੈ ਪਾਕਿਸਤਾਨ ਦੇ ਨਾਲ ਸਾਡੇ ਕੋਲੇ ਕੋਈ ਬੰਦਰਗਾਹ ਨਹੀਂ ਗੁਜਰਾਤ ਕੋਲੇ ਹੈਗੀ ਹੈ ਬੰਦਰਗਾਹ ਤੋਂ ਰੈਵਨਿਊ ਹੰਟ ਕਰਦੇ ਪੰਜਾਬ ਦਾ ਬਾਰਡਰ ਹੈ ਪਾਕਿਸਤਾਨ ਨਾਲ ਵਾਦਾ ਤੇ ਹੁਸੈਨੀਵਾਲਾ ਨੂੰ ਟ੍ਰੇਡ ਰਸਤੇ ਕਿਉਂ ਨਹੀਂ ਖੋਲਦੇ ਜੇ ਗੁਜਰਾਤ ਦੇ ਬੰਦਰਗਾਹ 'ላይ ਟ੍ਰੇਡ ਹੋ ਸਕਦਾ ਹੈ ਤੇ ਫਿਰ ਸਾਡੇ ਬਾਰਡਰ 'ਤੇ ਕਿਉਂ ਨਹੀਂ ਹੋ ਸਕਦਾ ਪੰਜਾਬ ਦਾ ਕਿਦਾਂ ਜਿੱਥੇ ਪਸਾ ਲੱਗੇ ਤੇ 10 ਰੁਪਈਆ ਦੀ ਹੈ ਪਾਕਿਸਤਾਨ ਚ ਜਾ ਕੇ 30 ਰੁਪਈਆ ਦੀ ਵਿਕਦੀ ਹੈ ਵਾਈਟ ਸ਼ੁੱਡੀ ਇਸ ਦੀ ਨਾਈ ਦਾ ਓਪਰਚੁਨਿਟੀ ਸੋ ਬੜਾ ਸਪਾਸਟ ਸਟੈਂਡ ਹੈ ਜੀ ਇਕਲਾ ਜੰ ਨੂੰ ਵਾਲੀ ਲੱਗਦਾ ਪੰਜਾਬ ਦੇ ਮੁੱਦਿਆਂ ਤੇ ਪੈਰਾ ਦਿੰਦੇ ਹੋਏ ਪਾਰਲੀਮੈਂਟ ਦੇ ਵਿੱਚ ਲੜਾਈ ਕਰਨਾ ਨਹੀਂ ਚਾਹੀਦੀ ਸਰਗਰੀ ਦਾ ਬੰਦੀ ਜਾਂ ਅਕਾਦਿਤ ਮਾਦਰੀ ਉਹ ਸਚੰਦਰ ਸਿੰਘ تاکہ نہ تنہہ پٹھا نہ جائے لیکن میں میں جو میری نالج ہے سے مجھ کا دعویٰ ਗਰਮੇ ਨੂੰ ਫੋਰ ਕਮੇਟੀ ਮੈਂਬਰ ਜਿਹੜਾ ਸਾਰੇ ਸਾਰੇ ਕੱਲ੍ਹ ਆਉਂਦੇ ਨੇ ਜੀ ਸਾਹਿਬ। ਮੈਂ ਸਿਰਫ ਇੱਕ ਗੱਲ ਹੀ ਦੱਸਣੀ ਜੀ ਕਿ ਸਾਡੇ ਬੀਟ ਦੇ ਬਾਗਲ ਦੇ ਆਪ ਦਾ ਪਾਰਟੀ ਦੀ ਜੋ ਸਟੈਂਡ ਸੀ ਉਹ ਇੰਟਰਵਿਊ ਦੇ ਵਿੱਚ ਬੜੀ ਕਲੈਰਟੀ ਨਾਲ ਸਪੱਸ਼ਟ ਕਰਦਾ ਹੈ ਕਿ ਸਾਡੇ ਇਸ਼ੂਸ ਵੀ ਜਿਨ੍ਹਾਂ ਤੇ ਅਸੀਂ ਕਹਿੰਦੇ ਸੀ ਪਹਿਲਾਂ ਵੰਡੀ ਤੁਸੀਂ ਫੇਸਬੁਕ ਤੋਂ ਫੇਸਬੁਕ ਦੇ ਵਿੱਚ ਕੱਲ ਮੰਦਰਾ ਦੇ ਅੰਦ ਨੇ ਕਿਸਾਨਾਂ ਬਾਰੇ ਸਖਤ ਬਿਕਨੇ ਦਿੱਤੀ ਹੋਏ ਉਹ ਤੁਸੀਂ ਕੀ ਗੱਲਾਂ ਕਰਦੇ ਹੋ ਉਹਨਾਂ ਨੇ ਕਿਹਾ ਕਿ ਕੋਈ ਨਹੀਂ ਦੂਸਰੀ ਇੱਕ ਦੋ ਦੋਨੋਂ ਦੇਖ ਆ ਗਏ ਤੁਸੀਂ ਕਿੱਡੇ ਪਹਿਲੇ ਐਵੇਂ ਮੈਂ ਹੈਰਾਨ ਆ ਉਹ ਤੇ ਅੰਤਰਾਜੰਤ ਤੇ ਜਿਹੜੇ ਲੋਕ ਇਤਿਹਾਸ ਤੋਂ ਨਾਿਕਲ ਨਾ ਉਹ ਖਤਾ ਖੰਦੇ ਉਹ ਗੁਰੂ ਇਹ ਤਾਂ ਮੋਦੀ ਆ ਕੇ ਉਹ ਝੁਕਣਾ ਪੈ ਗਿਆ ਅੰਤਰਾਜੰਤ ਦੀ ਜੈ ਤੇ ਬਾਕੀ ਦੋ ਵੀ ਆ ਜਾਣੀਆਂ ਤੂੰ ਉੱਥੇ ਮੁੜ ਕੇ ਫਰੀਦਕੋਟ ਆ ਗਈ ਤੇ ਭਲੇਖੇ ਚ ਫਿਰਦਾ ਵੜਦਾ ਉਹਨੂੰ ਕਿਸੇ ਪਿੰਡ ਸੁਣਨੀ ਕਿਤੇ ਦੋ ਰੁਪਏ ਹੋ ਜਾਣਾ ਕੋਈ ਤਾਰੇ ਬਦਲ ਜਾਣੇ ਇੱਥੇ ਮੋਦੀ ਜਿਹੜਾ ਆਪੇ ਆਪ ਨੂੰ ਮੈਂ ਅਗ ਇਸ ਲਾਈਕ ਅ ਡਿਕਟੇਟਰ ਇਨ ਇੰਡੀਆ 올 ਪਾਵਰ ਟੂ ਦੇ ਕਿ ਬਨਾਤਾ ਹੋਊ ਪੈ ਗਿਆ ਤੇ ਹੰਸਰਾਜ ਕਿਹੜੀ ਕਿਸ ਦੀ ਮੂੜੀਆ ਇੱਕ ਪਾਸੇ ਕਹੂਗਾ ਕਿ ਮੈਂ ਹੰਸਰਾਜ ਹੰਸਾ ਮੈਨੂੰ ਰਹਿਣ ਨਹੀਂ ਦਿੱਤਾ ਮੈਂ ਮਿੰਤਰਾਜ ਵਿੱਚ ਹੋ ਗਿਆ ਪਤਾ ਨਹੀਂ ਫੇ ਕਿਹੜੀ ਚੀਜ਼ ਖਾ ਕੇ ਆਇਆ ਕਿ ਉਹਦੇ ਫਿਰ ਉੱਥੇ ਸਟੇਟਮੈਂਟਸ ਦੇਣ ਲੱਗਾ ਇਹਨਾਂ ਗੱਲਾਂ 'ਚ ਕੁਝ ਕੱਢਣ ਪਾਉਣੀ ਹੈ ਹੰਸਰਾਜ ਹੰਸ ਨੂੰ ਇਨਟਰੋਸਪੈਕਸ਼ਨ ਕਰਨੀ ਚਾਹੀਦੀ ਹੈ ਕਿ ਅੱਜ ਭਾਜਪਾ ਦੇ ਜਿਹੜੇ ਕੈਂਡੀਡੇਟਸ ਉਹਨਾਂ ਦਾ ਵਿਰੋਧ ਹੋ ਰਿਹਾ ਉਹ ਕਿਸ ਕਾਰਨ ਹੋ ਉਹਸ ਕਾਰਨ ਨੂੰ ਠੀਕ ਕਰੋ ਨਾ ਕਿ ਤਿੰਨ ਦੌਫੇ ਕਿਸਾਨਾਂ ਨਾਲ ਫੁੱਲ ਤੋਂ ਇਹ ਮੇਰੀ ਸਲਾਹ ਹੈ ਉਹਨਾਂ ਨੂੰ ਬੰਦੀ ਸੀ ਦੋ ਹਫਤੇ ਜੈਗੇ ਨੇ ਇਲੈਕਸ਼ਨ ਉਹਦੇ ਵਿੱਚ ਕੋਈ ਪਾਰਟੀ ਕਿਹੜੀ ਤਰ੍ਹਾਂ ਦੇ ਗ੍ਰਹਿਣ ਹੈ ਇਹ ਮੇਰੀ ਵੀ ਅਸਰ ਕੋਈ ਨਹੀਂ ਜੀ ਜੀਆ ਸਰ ਹੱਥ ਨਾਲੇ ਜਿੱਥੇ ਇਸ ਸਰਕਾਰ ਦੇ ਵਿੱਚ ਚੋਣਾਂ ਨੂੰ ਬੁਲਾਇਆ ਗਿਆ ਹੈ ਨਾ ਸਮਾਂ ਘੱਟ ਸਕਦੇ ਆਪ ਦੇ ਮਾਜੇ ਦੇ ਹਲਕਿਆ ਤੋਂ ਉਹ ਪੌਂਚ ਤੇ ਹਰ ਮੀਟਰ ਤੇ ਕੈਂਪੇਨ ਕਰਦਾ ਹੈ ਮੈਨੂੰ ਆ ਜਾ ਰਿਹਾ ਮੈਨੂੰ ਨੌਲਿੰਗ ਜੀ ਮੈਂ ਤੁਹਾਨੂੰ ਕਹਾਂ ਮੈਂ ਤਾਂ ਆਖਰੀ ਫੋਟੋ ਹੈ ਇਸ ਕਾਨਫਰੰਸ ਪ੍ਰੋਗਰਾਮ ਕਰਨ ਆਇਆ ਮੈਂ ਵਾਪਸ ਜਾਣਾ ਮੇਰੇ 4:30 ਤੋਂ 4:00 ਵਜੇ ਤੋਂ ਦੇਰ ਹਿੱਸੇ ਪ੍ਰੋਗਰਾਮ ਦਾ ਬਟ ਤੁਸੀਂ ਪੁੱਛਿਆ ਕਿਸ ਤਰ੍ਹਾਂ ਦੀਆਂ ਗਤੀਵਿਧੀਆਂ ਚੱਲ ਰਹੀਆਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਤਕਰੀਬਨ 80 ਹਲਕਿਆਂ ਦੇ ਵਿੱਚ ਜਾ ਕੇ ਚਾਹੇ ਆਪਣਾ ਦਾਈਨ 80 ਹਲਕੇ ਕਰ ਦਿੱਤੇ ਹਨ ਹਮ ਹਰ ਰੋਜ਼ 4 ਤੋਂ 5 ਪਬਲਿਕ ਰੈਲੀਆਂ ਹੋਈਆਂ ਇਹਦੇ ਨਾਲ ਲੋਕਾਂ ਦਾ ਆਊਟਰੀਚ ਵੀ ਚੱਲ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਕਵਰ ਕਰ ਰਿਹਾ ਹੈ ਪੈਦਲ ਚੱਲ ਕੇ ਪਿੰਡਾਂ ਦੇ ਵਿੱਚ ਘਰ-ਘਰ ਜਾ ਕੇ ਲੋਕਾਂ ਨੂੰ ਪੰਜਾਬ ਦੀ ਖੇਤਰੀ ਪਾਰਟੀ ਨੂੰ ਬਚਾਉਣ ਦੀ ਜਿਹੜੀ ਹੈ ਉਹ ਬੇਨਤੀ ਕਰ ਰਿਹਾ ਤੇ ਲੋਕ ਬਹੁਤ ਸੋਹਣਾ ਰਿਸਪੌਂਸ ਦੇ ਰਹੇ ਆ ਤੁਸੀਂ 4 ਤਰੀਕ ਨੂੰ ਰਿਜ਼ਲਟ ਆਉਣਗੇ ਉਸ ਦਾ ਕਿਰਪਾ ਕਰਨ ਬੜੇ ਚੰਗੇ ਰਿਜ਼ਲਟ ਥੈਂਕ ਯੂ ਜੀ